DamdamiTaksal ਦੇ ਮੁਖੀ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਨੇ ਕਿਹਾ ਕਿ ਚੰਡੀਗੜ੍ਹ ਦੇ ਹਵਾਈ ਅੱਡੇ ਤੇ ਇੱਕ ਪੰਜਾਬੀ ਸੁਰੱਖਿਆ ਕਰਮੀ ਨਾਲ ਹੋਈ ਬਹਿਸਬਾਜ਼ੀ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਕੰਗਨਾ ਰਣੌਤ ਵੱਲੋਂ ਪੰਜਾਬੀਆਂ ਵਿਰੁੱਧ ਨਫ਼ਰਤੀ ਟਿੱਪਣੀ ਕਰਨਾ ਉਸ ਦੀ ਪੰਜਾਬ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਾ ਹੈ। ਉਹਨਾਂ ਕਿਹਾ ਕਿ ਕੰਗਨਾ ਰਣੌਤ ਦਾ ਇਹ ਕਹਿਣਾ ਕਿ ਪੰਜਾਬ 'ਚ ਅੱਤਵਾਦ ਵੱਧ ਰਿਹਾ ਹੈ, ਇਹ ਉਸ ਦੀ ਮਾਨਸਿਕਤਾ ਦਾ ਪ੍ਰਗਟਾਵਾ ਕਰ ਰਿਹਾ ਹੈ, ਜਦਕਿ ਇਹ ਸੱਚ ਹੈ ਕਿ ਉਸ ਦੀ ਆਪਣੀ ਜ਼ਬਾਨ ਰਾਹੀਂ ਫੈਲਾਇਆ ਜਾ ਰਿਹਾ ਅੱਤਵਾਦ ਦੇਸ਼ ਦਾ ਮਾਹੌਲ ਦੂਸ਼ਿਤ ਕਰ ਰਿਹਾ ਹੈ।
ਜਿਹੜਾ ਕੰਗਨਾ ਰਣੌਤ ਨੇ ਪੰਜਾਬ ਨੂੰ ਆਤੰਕਵਾਦ ਕਿਹਾ, ਕੀ ਕਹਿਣਾ ਚਾਹੁੰਦੇ?
ਵੇਖੋ, ਹਮੇਸ਼ਾ ਹੀ ਹਿੰਦੁਸਤਾਨ ਦਾ ਰੂਲ ਰਿਹਾ ਹੈ, ਬਹੁ ਗਿਣਤੀ ਘੱਟ ਗਿਣਤੀ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ। ਸਿੱਖਾਂ ਦੇ ਪ੍ਰਤੀ ਕੋਈ ਵੀ ਬੰਦਾ ਜ਼ਹਿਰ ਉਗਲੱਛੀ ਜਾਵੇ ਤੇ ਸੈਂਟਰ ਦੀ ਪਾਲਿਸੀ ਰਹੀ ਆ ਵੀ ਉਹਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਣਾ। ਕੰਗਨਾ ਰਣੌਤ ਵੀ ਜਿਹੜੀ ਆ, ਉਹ ਪਿਛਲੇ ਦਿਨਾਂ ਤੋਂ ਜਦੋਂ ਵੀ ਕੋਈ ਸਿੱਖਾਂ ਦੀ ਗੱਲ ਹੁੰਦੀ ਆ ਤੇ ਉਹ ਸਾਨੂੰ ਬਹੁਤ ਨਿੰਦਦੀ ਭੰਡਦੀ ਆ ਪੰਜਾਬ ਦੇ ਲੋਕਾਂ ਨੂੰ। ਕਿਸਾਨੀ ਮੋਰਚੇ ਦੇ ਸਾਡੇ ਵੀਰ ਭੈਣਾਂ ਜਿਹੜੇ ਬੈਠੇ ਸੀ ਮੋਰਚਾ ਲਾ ਕੇ, ਕੰਗਨਾ ਰਣੌਤ ਕਹਿੰਦੀ ਸੀ ਇਹ 100-100 ਰੁਪਏ ਤੇ ਵਿਕਣ ਵਾਲੀਆਂ ਜਨਾਨੀਆਂ ਬੁੜੀਆਂ ਆ ਜਾਂਦੀਆਂ ਨੇ, ਜਿਹੜੇ ਬੰਦੇ ਬੈਠੇ ਨੇ ਉਹ ਖਾਲਿਸਤਾਨੀ ਨੇ। ਅਸੀਂ ਆਪਣੇ ਹੱਕਾਂ ਦੀ ਗੱਲ ਕਰੀਏ ਤਾਂ ਵੀ ਅਸੀਂ ਖਾਲਿਸਤਾਨੀ, ਜੇ ਸਾਡੀਆਂ ਮਾਵਾਂ ਭੈਣਾਂ ਦੁਖੀ ਹੋ ਕੇ ਧਰਨਾ ਦੇਣ ਤੇ ਤਾਂ ਵੀ ਉਹ 100-100 ਰੁਪਏ ਤੇ ਵਿਕਣ ਵਾਲੀਆਂ ਸਧਾਰਨ ਜਨਾਨੀਆਂ। ਕਦੇ ਅੰਮ੍ਰਿਤਸਰ ਵਿੱਚ ਇੱਕ ਵਿਅਕਤੀ ਸੀ ਜਿਹੜਾ ਹੁਣ ਤਾਂ ਨਹੀਂ ਰਿਹਾ, ਸੂਰੀ, ਕਿੰਨਾ ਜ਼ਹਿਰ ਉਗਲਾਸ਼ਦਾ ਸੀ ਸਾਡੀਆਂ ਧੀਆਂ ਭੈਣਾਂ ਵਾਸਤੇ, ਪਰ ਕਦੇ ਕਿਸੇ ਨੇ ਇੱਕ ਬੰਦਾ ਵੀ ਨਹੀਂ ਸਿਆਣਾ ਜਿਹੜਾ ਉਹਨੂੰ ਸਮਝਾਉਣ ਵਾਲਾ ਹੋਵੇ ਵੀ ਤੂੰ ਕਿਉਂ ਇਹ ਬੋਲ ਰਿਹਾ ਤੇ ਕਿਉਂ ਧਰਮਾਂ 'ਚ ਫਰਕ ਪਾ ਰਿਹਾ, ਕਿਉਂ ਜ਼ਹਿਰ ਉਗਲੱਛ ਰਿਹਾ, ਕਿਸੇ ਨੇ ਆਖਿਆ ਕਦੇ? ਅੱਜ ਉਹ ਕੰਗਨਾ ਰਣੌਤ ਕਿੱਥੋਂ ਤੱਕ ਪਹੁੰਚਦੀ ਸੀ ਤੇ ਜਿਹੜਾ ਸਿੱਖਾਂ ਦੇ ਵਿਰੁੱਧ ਬੋਲੂਗਾ, ਜ਼ਹਿਰ ਉਗਲੱਛੇਗਾ, ਸੈਂਟਰ ਨੇ ਉਹਨੂੰ ਅਹੁਦਾ ਦੇਣਾ ਹੀ ਦੇਣਾ ਸੀ। ਉਹਨੂੰ ਪਾਰਲੀਮੈਂਟ ਮੈਂਬਰ ਬਣਾਇਆ ਹਿਮਾਚਲ ਮੰਡੀ ਤੋਂ ਉਹ ਜਿੱਤ ਕੇ, ਤੇ ਜਦੋਂ ਜਾ ਰਹੀ ਹੈ ਏਅਰਪੋਰਟ ਤੇ ਚੰਡੀਗੜ੍ਹ, ਤੇ ਹੁਣ ਜਿਹੜੀ ਸਿੱਖ ਲੜਕੀ ਡਿਊਟੀ ਕਰ ਰਹੀ ਹੈ, ਜੇ ਉਹਨੇ ਤਲਾਸ਼ੀ ਦਾ ਜਾਂ ਜੋ ਉਹਨੇ ਆਖਿਆ ਤੇ ਉਹ ਸਿਰਫ ਐਮਪੀ ਬਣ ਕੇ ਤੇ ਜੋ ਅੱਗੇ ਉਹਦੇ ਮਨ 'ਚ ਜ਼ਹਿਰ ਭਰਿਆ, ਸਾਡੇ ਲੋਕਾਂ ਦੇ ਪ੍ਰਤੀ ਨਫ਼ਰਤ ਭਰੀ ਹੈ ਤੇ ਜੋ ਉਹਨੇ ਕੀਤਾ, ਤੇ ਉਹ ਲੜਕੀ Kulwinder Kaur ਹੈ ਜਿਹਦੀ ਮਾਂ ਵਿਚਾਰੀ ਮੋਰਚੇ 'ਚ ਇਸ ਸੰਘਰਸ਼ ਵਿੱਚ ਲੜਾਈ ਲੜਦੀ ਰਹੀ ਕਿਸਾਨੀ ਮੋਰਚੇ ਵਿੱਚ, ਤੇ ਜਿਨ੍ਹਾਂ ਬੀਬੀਆਂ ਮਾਵਾਂ ਨੂੰ ਕਿਹਾ ਕਿ ਟਕੇ ਟਕੇ ਨਾਲ ਵਿਕਣ ਵਾਲੀਆਂ ਜਨਾਨੀਆਂ ਨੇ, ਤੇ ਉਹਦੇ ਵੀ ਜਜ਼ਬਾਤ ਭੜਕੇ। ਉਹਨੇ ਜੀ ਆਪਦੀ ਡਿਊਟੀ ਕਰਦੇ ਆਖਿਆ ਵੀ ਐਂ ਕਰੋ, ਤਲਾਸ਼ੀ ਦਿਓ, ਐਂ ਲੰਘੋ।
ਤੇ ਫਿਰ ਵੀ ਫੋਨ ਆਪਦਾ ਜਿਹੜਾ ਉਹ ਦੁਬਾਰਾ ਚੈੱਕ ਕਰਵਾਓ, ਤੇ ਨਹੀਂ ਕਰਵਾਉਣਾ, ਕਿਉਂਕਿ ਹੈਂਕੜ ਹੈ ਨਾ, ਬਹੁ ਗਿਣਤੀ ਹੈ ਨਾ, ਮਾੜੀ ਇਹਨੂੰ ਲੋਕਾਂ ਨੂੰ ਦਬਾਉਣਾ ਸਾਡਾ ਕਰਮ ਧਰਮ ਰਿਹਾ ਹੁਣ ਤੱਕ। ਤੇ ਅਖੀਰ ਫਿਰ ਆ ਕੇ ਉਹ ਕੁੜੀ ਦੇ ਜਜ਼ਬਾਤ ਭੜਕੇ, ਉਹਨੇ ਮੂੰਹ ਤੇ ਚਪੇੜ ਮਾਰਤੀ ਤੇ ਉਹ ਖਾਲਿਸਤਾਨੀ ਆ, ਚਪੇੜ ਵੱਜ ਗਈ, ਉਹ ਵੀ ਹਊਆ ਬਣ ਗਿਆ, ਬਹੁਤ ਵੱਡਾ ਖਾਲਿਸਤਾਨੀ ਆ, ਲੜਾਈ ਲੜ ਰਿਹਾ ਜੀ। ਉਹ ਜਿਹੜੀ Kulwinder Kaur ਆ, ਉਹ ਕੌਰ ਖਾਲਿਸਤਾਨੀ ਹੈ ਜੀ, ਕਿਉਂਕਿ ਕੌਰ ਲੱਗਾ ਉਹਦੇ ਨਾਲ, ਉਹ ਵੀ ਖਾਲਿਸਤਾਨੀ ਆ। ਜੇ ਡਿਊਟੀ ਸਹੀ ਕਰ ਰਹੀ ਹੈ ਤੇ ਉਹ ਕਹਿੰਦੀ ਵੀ ਐ ਲੰਘੋ, ਤੇ ਉਹ ਵੀ ਖਾਲਿਸਤਾਨੀ ਹੈ। ਜੇ ਅਸੀਂ ਆਪਣੀ ਆਵਾਜ਼ ਉਠਾਈ, ਉਹ ਵੀ ਖਾਲਿਸਤਾਨੀ ਆ। ਤੇ ਅਸੀਂ ਪਤਾ ਹੁਣ ਕਿ ਜਾਈਏ ਕਿੱਥੇ, ਸਾਨੂੰ ਇਹ ਤਾਂ ਦੱਸ ਦੇਣ ਮੋਦੀ ਹੋਰੀਂ ਵੀ ਅਸੀਂ ਜਾਈਏ ਕਿੱਥੇ ਦੇਸ਼ ਛੱਡ ਕੇ, ਸਾਨੂੰ ਦੱਸ ਦਿਓ। ਤੇ ਅਸੀਂ ਜਿਸ ਦੇਸ਼ ਵਾਸਤੇ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਕੇ ਮੁਲਕ ਨੂੰ ਆਜ਼ਾਦ ਕਰਵਾਇਆ ਹੋਵੇ, ਮੈਂ ਸਮਝਦਾ ਉਸ ਮੁਲਕ ਵਿੱਚ ਸਾਨੂੰ ਅੱਜ ਜੀਣਾ ਤਾਂ ਕੀ, ਸਾਹ ਲੈਣਾ ਵੀ ਸਾਨੂੰ ਅੱਜ ਔਖਾ ਹੋਇਆ ਪਿਆ। ਇਹ ਕੰਗਨਾ ਰਣੌਤ ਵਰਗੀਆਂ ਕੱਲ੍ਹ ਦੀਆਂ ਬੱਚੀਆਂ ਔਰ ਸਾਨੂੰ ਇਹ ਸਿੱਖਿਆ ਦੇਣਗੀਆਂ, ਸਾਡੀਆਂ ਧੀਆਂ ਭੈਣਾਂ ਨੂੰ ਪੁਣਨਗੀਆਂ। ਮੋਦੀ ਜੀ ਸ਼ਾਬਾਸ਼ ਤੁਹਾਡੇ, ਵੱਡੇ ਵੱਡੇ ਅਹੁਦੇ ਦੇ ਕੇ ਇਹੋ ਜਿਹੇ ਲੋਕਾਂ ਨੂੰ ਨਵਾਜੋ ਤਾਂ ਕਿ ਇਹ ਜ਼ਹਿਰ ਉਗਲਚਦੇ ਰਹਿਣ ਤੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਇਹਨਾਂ 'ਚ ਜੁੱਤੀਓ ਜੁੱਤੀ ਕੌਮਾਂ ਨੂੰ ਕਰਵਾਓ ਤੇ ਤੁਹਾਡਾ ਰਾਜ ਭਾਗ ਸਥਿਰ ਬਣਿਆ ਰਵੇ। ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ, ਦੇਸ਼ ਵਾਸੀਓ ਔਰ ਧਰਮ ਦੇ ਵਾਹਿਗੁਰੂ ਰਾਜਨੀਤਿਕ ਦੇ ਲੋਕੋ, ਕੁਛ ਨਾ ਕੁਛ ਤਾਂ ਸੋਝੀ ਕਰੋ। ਚਪੇੜ ਵੱਜ ਗਈ ਤੇ ਤਾਂ ਵੀ ਖਾਲਿਸਤਾਨੀ, ਜੇ ਕੋਈ ਗੱਲ ਕਰ ਲਈਏ ਅਸੀਂ ਆਪਦੇ ਹੱਕ ਮੰਗ ਲਈਏ ਅਸੀਂ ਤਾਂ ਵੀ ਖਾਲਿਸਤਾਨੀ। ਅਸੀਂ ਜਾਈਏ ਤੇ ਜਾਈਏ ਕਿੱਧਰ ਨੂੰ? ਸਾਨੂੰ ਮਿਹਰਬਾਨੀ ਕਰਕੇ ਇੰਨਾ ਹੀ ਦੱਸ ਦਿਓ। ਅਸੀਂ ਤਾਂ ਇੰਨਾ ਹੀ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਦੇਸ਼ ਦੇ ਵਾਸੀ ਵੀ ਹਾਂ ਕਿ ਨਹੀਂ ਵਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਸਰਦਾਰ ਰਣਜੀਤ ਸਿੰਘ, ਸਰਦਾਰ ਜਰਨੈਲ ਸਿੰਘ ਨਾਲ ਮੌਜੂਦ ਸਨ। ਦੱਸ ਦਈਏ ਕਿ Kulwinder Kaur ਦੇ ਵੱਲੋਂ ਕੰਗਨਾ ਰਣੌਤ ਦੇ ਥੱਪੜ ਮਾਰਨ ਦਾ ਮਾਮਲਾ ਲਗਾਤਾਰ ਗਰਮਾਇਆ ਹੋਇਆ ਹੈ ਅਤੇ Kulwinder Kaur ਦੇ ਹੱਕ 'ਚ ਕਿਸਾਨਾਂ ਅਤੇ ਪੰਜਾਬੀਆਂ ਦੇ ਵੱਲੋਂ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ।